ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸ਼ਹੀਆਂ ਦੀ ਜੋਤ।
ਸੋਚ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਰਦਾਰ Jagjit Singh Dalewal ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। किसानों का नेता कैसा हो? किसानों मजदूरों का नेता कैसा हो? हमारा नेता डੱਲੇਵਾਲ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਆਪਣੇ ਵਿੱਚ ਭਾਨਾ ਸਿੱਧੂ ਪੰਜਾਬ ਤੋਂ ਨੌਜਵਾਨ ਆਮ ਹੀ ਮੋਰਚੇ ਦੇ ਵਿੱਚ ਜਥੇ ਸਮੇਤ ਪਹਿਲਾਂ ਵੀ ਹਾਜ਼ਰੀ ਲਵਾਉਂਦੇ ਨੇ, ਅੱਜ ਫੇਰ ਇੱਕ ਨੌਜਵਾਨਾਂ ਦਾ ਵੱਡਾ ਜੱਥਾ ਲੈ ਕੇ ਪਹੁੰਚਿਆ, ਧੰਨਵਾਦ ਉਹਨਾਂ ਦੇ ਨਾਲ। ਪੰਜਾਬੀ ਲੋਕ ਗਾਇਕ ਬਿੱਟੂ ਖੰਨੇ ਵਾਲਾ ਜੋ ਵੀ ਪਹੁੰਚੇ ਨੇ। ਬਾਬਾ ਸਰਬਜੋਤ ਸਿੰਘ ਜੀ ਬੇਦੀ 5 ਮਿੰਟ ਲਈ ਉਹ ਸੰਗਤ ਨੂੰ ਸੰਬੋਧਨ ਕਰਨਗੇ, ਉਹ ਸਟੇਜ ਤੇ ਨਹੀਂ ਆ ਸਕਦੇ, ਥੱਲੇ ਹੀ ਸੰਬੋਧਨ ਕਰਨਗੇ। ਸਾਰਿਆਂ ਨੇ ਆਰਾਮ ਨਾਲ, ਆਵਾਜ਼ ਨਹੀਂ ਆਉਣੀ ਚਾਹੀਦੀ, ਉਹਨਾਂ ਦੀ ਗੱਲ ਨੂੰ ਸਰਵਣ ਕਰਨਾ। 5 ਮਿੰਟ ਲਈ ਬਾਬਾ ਸਰਬਜੋਤ ਸਿੰਘ ਜੀ ਬੇਦੀ। ਹਾਂਜੀ।
ਪਰਮ ਸਤਿਕਾਰਯੋਗ।